ਮੇਰੇ ਮਨ ਨੂੰ ਸ਼ਾਂਤੀ ਆ।
ਕ੍ਰੀਏਟਿਵ ਬਲੋਕੇਜ ਆਉਂਦੀ ਹੈ ਤੁਹਾਨੂੰ ਕਿ ਇੰਨੇ ਸਾਲ ਹੋ ਗਏ ਮੈਂ ਕੁਝ ਲਿਖ ਨਹੀਂ ਸਕੀ?
ਬਹੁਤ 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 ਵਾਰੀ।
ਹਾਂਜੀ।
ਅਤੇ ਮੈਂ ਅੱਗੇ ਹੁੰਦਾ ਸੀਗਾ, ਮੈਂ ਇੱਕ ਵਾਰੀ ਮੈਂ ਅਸੀਂ ਸੋਫਾ ਸੀ ਸਾਡੇ ਘਰ ਦੇ ਵਿੱਚ, ਮੈਂ ਉਹਦੇ ਕੋਨੇ 'ਚ ਬੈਠ ਕੇ ਲਿਖਦੀ ਸੀ ਅਤੇ ਉਹ ਸੋਫਾ ਮੈਂ ਕਿਸੇ ਨੂੰ ਦੇ ਦਿੱਤਾ ਅਤੇ ਮੇਰੇ ਤੋਂ ਛੇ ਸਾਲ ਕੁਛ ਲਿਖਿਆ ਨਹੀਂ ਗਿਆ।
ਅੱਛਾ ਜੀ।
ਮੈਨੂੰ ਇਹ ਲੱਗਦਾ ਸੀ ਉਹ ਕੋਨਾ ਹੈ ਨਹੀਂ ਮੇਰੇ ਕੋਲ। ਅਤੇ ਫਿਰ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਨਵਾਂ ਪੈੱਨ ਲੈ ਲਵਾਂ, ਨਵੀਆਂ ਨੋਟਬੁੱਕ ਲੈ ਲਵਾਂ। ਅਤੇ ਹੁਣ ਚਲੋ ਮੈਂ ਟਾਈਪ ਕਰਦੀ ਹਾਂ ਅਤੇ ਹੁਣ ਮੈਂ ਨਵਾਂ ਲੈਪਟੋਪ ਲੈ ਲੈਂਦੀ ਹਾਂ ਅਤੇ ਫਿਰ ਮੇਰਾ ਉਹ ਬਲੋਕ ਜਿਹਾ ਟੁੱਟ ਜਾਂਦਾ ਹੈ।
ਕਈ ਲੇਖਕ ਹੁੰਦੇ ਆ, ਉਹਨਾਂ ਨੂੰ ਉੱਦਾਂ ਪੁੱਛੋ ਕਿਸੇ ਵੀ ਲਿਖਣ ਵਾਲੇ ਨੂੰ, ਜ਼ਰੂਰੀ ਨਹੀਂ ਕਿ ਉਹਦੀਆਂ ਕਿਤਾਬਾਂ ਛਪੀਆਂ ਹੋਣ, ਹੈ ਨਾ, ਉਹ ਕਹੂਗਾ ਵੀ ਮੈਂ ਤਾਂ ਮੈਨੂੰ ਤਾਂ ਤੁਸੀਂ ਹੁਣ ਵਿਸ਼ਾ ਦੇ ਦਿਓ, ਮੈਂ ਅੱਧੇ ਘੰਟੇ 'ਚ ਕਹਾਣੀ ਲਿਖ ਸਕਦਾ, ਹੈ ਨਾ।
ਹਾਂਜੀ।
ਅਤੇ ਤੁਸੀਂ ਕਿ ਕਿਸ ਟਾਈਪ 'ਚ ਆਪਣੇ ਆਪ ਨੂੰ ਸਮਝਦੇ ਹੋ? ਐ ਥੋਟ ਆਉਂਦਾ ਹੁੰਦਾ ਇਮੀਡੀਏਟ ਕਿ ਮੈਂ ਹੁਣ ਇਮੀਡੀਏਟ ਹੀ ਲਿਖ ਲੂੰਗੀ?
ਨਹੀਂ ਨਹੀਂ, ਹਾਂ ਨਹੀਂ, ਮੈਨੂੰ ਤਾਂ ਜੇ ਕੋਈ ਕਹਿ ਦੇਵੇ ਨਾ ਕਿ ਆਪਣੇ ਮੇਰੇ ਮੈਗਜ਼ੀਨ ਦੇ ਲਈ ਕਹਾਣੀ ਲਿਖ ਇਸ ਵਿਸ਼ੇ 'ਤੇ, ਮੈਂ ਨਹੀਂ ਭੇਜ ਸਕਦੀ, ਮੈਂ ਨਹੀਂ ਲਿਖ ਸਕਦੀ।
ਹਾਂਜੀ।
ਮੇਰਾ ਤਾਂ ਹਾਲ ਇਹ ਆ ਕਿ ਮੈਨੂੰ ਜੇ ਕੋਈ ਕਹਿ ਦੇਵੇ ਆਹ ਕੰਮ ਕਰ, ਮੇਰੇ ਤੋਂ ਹੁੰਦਾ ਨਹੀਂ। ਮੇਰੇ ਘਰ ਦੇ ਵੀ ਦੁਖੀ ਆ ਮੇਰੇ ਤੋਂ ਇਸ ਕਰਕੇ। ਮੇਰੇ ਹਸਬੈਂਡ ਆ, ਜੇ ਮੈਂ ਕਿਤੇ ਜਾਣਾ ਹੋਵੇ ਉਹਨਾਂ ਨੇ ਕਹਿਣਾ ਇਸ ਸੜਕ ਤੋਂ ਨਹੀਂ ਜਾਣਾ, ਉਸ ਤੋਂ ਜਾਣਾ, ਅਤੇ ਮੈਂ ਅੱਖ ਬਚਾ ਕੇ ਉਸ ਸੜਕ 'ਤੇ ਜਾਣਾ, ਇੱਧਰ ਨਹੀਂ ਜਾਣਾ। ਮੈਂ ਮੈਂ ਕੋਈ ਮੈਨੂੰ ਕੁਛ ਕੁਛ ਕਹਿ ਦੇਵੇ ਮੇਰੇ ਤੋਂ ਨਹੀਂ ਹੁੰਦਾ। ਸੋ ਮੈਂ ਤਾਂ ਉਦੋਂ ਹੀ ਲਿਖਦੀ ਜਦੋਂ ਮੇਰਾ ਮਨ ਆ।
ਮੈਨੂੰ ਉੱਦਾਂ ਵੀ ਲੱਗਦਾ ਕਿ ਤੁਸੀਂ ਨਾ ਪੰਜਾਬੀ ਕਲਚਰ ਨਾਲ ਬਹੁਤ ਅਟੈਚਡ ਹੋ, ਹੈ ਨਾ, ਉਹਦੀ ਰਹਿਣੀ ਬਹਿਣੀ, ਉਹਦੇ ਤੌਰ ਤਰੀਕੇ ਜਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕੁੜੀਆਂ ਪੰਜਾਬੀ ਕਲਚਰ 'ਚ ਐਡਜਸਟ ਕਰਦੀਆਂ ਨੇ। ਜਿਵੇਂ ਤੁਹਾਡੀ ਕਹਾਣੀ ਸੀ ਕੁੰਜੀਆਂ ਸ਼ਾਇਦ, ਹੈ ਨਾ, ਇਸ
ਕੀ ਸੀਗੀ? ਚਾਬੀ, ਚਾਬੀ, ਹਾਂ ਚਾਬੀ, ਹਾਂ ਚਾਬੀ ਯਾ।
ਇੱਕ ਕੁੜੀ ਚਾਬੀ ਜਿਹੜੀ ਹੈ ਨਾ, ਉਹਦੇ ਫਾਦਰ ਉਹਨੂੰ ਦਿੰਦੇ ਆ ਕਿ ਇਹ ਘਰ ਤੇਰਾ ਏ। ਅਤੇ ਆਪ ਵੀ ਤੁਸੀਂ ਨੇਚਰ ਵਾਈਜ਼ ਇੱਦਾਂ ਐਡਜਸਟੇਬਲ ਹੋ ਕਿ ਹਾਂ ਜੇ ਕੋਈ ਇਨ ਲਾਅ 'ਚ ਪ੍ਰੋਬਲਮ ਹੁੰਦੀ ਹੈ ਤਾਂ ਕੁੜੀਆਂ ਨੂੰ ਉੱਥੇ ਥੋੜ੍ਹਾ ਜਿਹਾ ਕੁੜੀਆਂ ਦੇ ਸਬਰ ਨਾਲ ਜਾਂ ਬੀਬੀਆਂ ਦੇ ਸਬਰਾਂ ਨਾਲ ਘਰ ਚੱਲਦੇ ਨੇ, ਇਹ ਥਿੰਕਿੰਗ ਹੈ ਤੁਹਾਡੇ ਅੰਦਰ?
ਮੇਰੇ ਮੇਰੀ ਥਿੰਕਿੰਗ ਇਹ ਨਹੀਂ ਹੈਗੀ ਮੇਰੇ ਆਪਣੇ ਲਈ।
ਹੂੰ।
ਇੱਕ ਤਾਂ ਇਹ ਆ ਕਿ ਮੈਨੂੰ ਉਹ ਪ੍ਰੋਬਲਮ ਆਈਆਂ ਨਹੀਂ,
ਹਾਂਜੀ।
ਮੈਂ ਐਡਜਸਟ ਮੈਨੂੰ ਹੋਣ ਨੂੰ ਟਾਈਮ ਲੱਗਿਆ ਉਸ ਘਰ ਦੇ ਵਿੱਚ। ਉਦੋਂ ਮੈਨੂੰ ਬਹੁਤ ਗੱਲਾਂ ਸੀ ਜਿਹੜੀਆਂ ਚੰਗੀਆਂ ਨਹੀਂ ਸੀ ਲੱਗਦੀਆਂ ਉਹਨਾਂ ਦੀਆਂ, ਪਰ ਜਦੋਂ ਹੁਣ ਮੈਂ ਪਿੱਛੇ ਮੁੜ ਕੇ ਦੇਖਦੀ ਹਾਂ ਮੈਨੂੰ ਲੱਗਦਾ ਗਲਤੀ ਉਹਨਾਂ ਦੀ ਨਹੀਂ ਸੀ, ਮੇਰੀ ਸੀ।
ਹਾਂਜੀ।
ਕਿਉਂਕਿ ਮੇਰੇ ਘਰ ਦੇ ਵਿੱਚ ਮਦਰ ਇਨ ਲਾਅ ਹੈ ਨਹੀਂ ਸੀ, ਫਾਦਰ ਇਨ ਲਾਅ ਹੈ ਨਹੀਂ ਸੀ, ਸਿਰਫ ਭਰਾ ਅਤੇ ਦਰਾਣੀਆਂ ਜਠਾਣੀਆਂ ਸੀਗੀਆਂ, ਸਾਰੇ ਅਸੀਂ ਆਪੋ ਆਪਣੇ ਘਰ ਸੀਗੇ। ਅਤੇ ਉਹ ਸਾਲ ਕੁ ਜਿਹੜਾ ਮੈਂ ਰਹੀ ਵੀ ਹਾਂ ਨਾਲ, ਸਾਲ ਦੋ ਸਾਲ ਮੇਰਾ ਖਿਆਲ, ਅਤੇ ਉਹ ਮੈਂ ਹੁਣ ਸੋਚਦੀ ਹਾਂ ਕਿ ਉਹਨਾਂ ਦਾ ਕਸੂਰ ਨਹੀਂ ਸੀਗਾ, ਮੇਰਾ ਸੀ ਜ਼ਿਆਦਾ। ਅਤੇ ਮੈਂ ਉਹਨਾਂ ਦੇ ਵਿੱਚ ਜਿਹੜੀਆਂ ਗੱਲਾਂ ਨੂੰ ਨਹੀਂ ਐਡਜਸਟ ਹੋ ਸਕੀ ਨਾ, ਪਰ ਉਹਨਾਂ ਨੇ ਮੈਨੂੰ ਕਦੀ ਇੱਦਾਂ ਰੋਕਿਆ ਟੋਕਿਆ ਨਹੀਂ ਸੀਗਾ। ਮੈਂ ਸੋ ਥੋੜ੍ਹੀ ਅੱਥਰੀ ਸੀਗੀ, ਛੋਟੀ ਸੀ ਘਰ ਦੇ ਵਿੱਚ, ਹੱਦ ਹੱਦ ਤੋਂ ਵੱਧ ਲਾਡਲੀ ਸੀ ਅਤੇ ਮੈਂ ਐਡਜਸਟ ਕਰਨਾ ਮੇਰੇ ਲਈ ਔਖਾ ਸੀਗਾ। ਅਤੇ ਪਰ ਉਹ ਮੇਰੇ ਆਲੇ ਦੁਆਲੇ ਜੇ ਮੈਂ ਹੁਣ ਮਾਵਾਂ ਨੂੰ ਦੇਖਦੀ ਹਾਂ, ਜਿੱਦਾਂ ਹੁਣ ਆਪਣੀ ਬੀਬੀ ਆ, ਇਹਨਾਂ ਵੱਲ ਦੇਖ ਕੇ ਮੈਨੂੰ ਲੱਗਦਾ ਹੁੰਦਾ ਕਿ ਐਡਜਸਟ ਤਾਂ ਇਹਨਾਂ ਨੇ ਕੀਤਾ ਆ, ਅਸੀਂ ਨਹੀਂ ਕੀਤਾ।
ਅਤੇ ਪਰ ਮੈਨੂੰ ਇਹ ਵੀ ਆ ਵੀ ਜੇ ਤੁਸੀਂ ਆਪਣਾ ਘਰ ਬਚਾ ਸਕਦੇ ਆ ਕਿਸੇ ਤਰੀਕੇ ਨਾਲ, ਤੁਹਾਨੂੰ ਬਚਾ ਲੈਣਾ ਚਾਹੀਦਾ। ਪਰ ਊਂ ਤਾਂ ਮੈਂ ਜੇ ਕੋਈ ਕੁੜੀ ਮੈਨੂੰ ਆ ਕੇ ਕਵੇ ਵੀ ਕਿ ਮੈਨੂੰ ਆਹ ਪ੍ਰੋਬਲਮ ਹੈ, ਮੈਂ ਕਹਿੰਦੀ ਛੱਡ ਦੇ ਇਹਨੂੰ, ਕੀ ਲੈਣਾ ਇਹਦੇ ਤੋਂ। ਮੇਰੇ ਹਸਬੈਂਡ ਕਹਿੰਦੇ ਹੁੰਦੇ ਹੁਣ ਤਲਾਕ ਹੀ ਨਾ ਕਰਾਈ ਜਾ ਸਾਰਿਆਂ ਦੇ। ਸੋ ਮੇਰਾ ਖਿਆਲ ਸਿਚੁਏਸ਼ਨ ਆ ਤੁਹਾਡੀ, ਤੁਸੀਂ ਕਿਹੜੀ ਸਿਚੁਏਸ਼ਨ 'ਚ ਆ। ਪਰ ਮੈਂ ਠੀਕ ਹੀ ਰਹੀ ਹਾਂ, ਮੈਨੂੰ ਲਾਈਫ 'ਚ ਬਹੁਤੀਆਂ ਤਕਲੀਫਾਂ ਇਹੋ ਜਿਹੀਆਂ ਆਈਆਂ ਨਹੀਂ।
ਹਾਂਜੀ, ਭਾਜੀ ਪੜ੍ਹਦੇ ਨੇ ਤੁਹਾਡੀਆਂ ਕਿਤਾਬਾਂ?
ਨਾ, ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਲਿਖਦੀ ਕੀ ਆ।
ਕੋਈ ਕਿਤਾਬ ਨਹੀਂ ਪੜ੍ਹੀ ਉਹਨਾਂ?
ਹਾਂ, ਉੱਦਾਂ ਇੱਦਾਂ ਕਹਿ ਦਿੰਦੇ ਸ਼ਾਬਾਸ਼, ਬਸ ਇੰਨਾ ਹੀ ਆ। ਪਰ ਮੇਰੇ ਲਈ ਇੰਨਾ ਬਹੁਤ ਹੈ ਕਿ ਉਹਨਾਂ ਨੇ ਮੈਨੂੰ ਕਦੀ ਰੋਕਿਆ ਨਹੀਂ। ਰੋਕਿਆ ਸ਼ਾਇਦ ਤਾਂ ਨਹੀਂ, ਉਹਨਾਂ ਨੂੰ ਪਤਾ ਵੀ ਇਹਨੇ ਕਹੇ ਤੇ ਤਾਂ ਰੁਕਣਾ ਨਹੀਂ ਹੈਗਾ। ਅਤੇ ਸਹੁਰਿਆਂ 'ਚੋਂ ਵੀ ਕਿਸੇ ਨੇ ਪਹਿਲਾਂ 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 ਜਦੋਂ ਮੈਂ ਅਖਬਾਰ ਦੇ ਵਿੱਚ ਛਪਣਾ ਸ਼ੁਰੂ ਕੀਤਾ ਦੁਬਾਰਾ, ਉਦੋਂ ਕਈਆਂ ਨੇ ਕਿਹਾ ਸੀ ਮੇਰੇ ਹਸਬੈਂਡ ਨੂੰ, ਕਹਿੰਦੇ ਕੀ ਇਹ ਪੁੱਠੇ ਕੰਮ ਕਰਦੀ ਆ, ਤੂੰ ਇਹਨੂੰ ਰੋਕਦਾ ਕਿਉਂ ਨਹੀਂ?
ਉੱਧਰ ਵੀ ਇਹ ਸੋਚ ਹੈਗੀ?
ਹੈਗੀ ਆ, ਹੈਗੀ ਆ। ਅਤੇ ਮੇਰੇ ਹਸਬੈਂਡ ਕਹਿੰਦੇ ਵੀ ਉਹਦੀ ਖੁਸ਼ੀ ਇਹਦੇ 'ਚ ਆ, ਜੇ ਉਹਦੇ 'ਚੋਂ ਮੈਂ ਇਹ ਕੱਢ ਲਊਂਗਾ ਤਾਂ ਇਹਨੇ ਇਹ ਨਹੀਂ ਰਹਿਣਾ ਹੈਗਾ। ਸੋ ਉਸ ਬੰਦੇ ਨੇ ਮੈਨੂੰ ਕਦੀ ਰੋਕਿਆ ਨਹੀਂ, ਨਾ ਕਦੀ ਮੈਨੂੰ ਪੜ੍ਹਿਆ ਆ, ਪਰ ਉਹਦਾ ਸਪੋਰਟ ਕਰਦੇ ਆ ਮੇਰੇ। ਉਹਨਾਂ ਨੂੰ ਕਿਸੇ ਉਹਨਾਂ ਨੂੰ ਸਾਹਿਤ ਦੀ ਊੜਾ ਐੜਾ ਵੀ ਨਹੀਂ ਆਉਂਦਾ ਹੈਗਾ। ਅਤੇ ਪਰ ਮੈਂ ਹੀ ਖੁਸ਼ ਹਾਂ, ਮੇਰੇ ਬੱਚੇ ਮੇਰੇ 'ਤੇ ਪ੍ਰਾਊਡ ਆ, ਮੈਨੂੰ ਇਸ ਗੱਲ ਦੀ ਖੁਸ਼ੀ ਆ।